ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਮੇ- ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਦੋ ਹਜ਼ਾਰ ਪੱਚੀ ਬਿੱਲ ਸਰਕਾਰ ਲੈ ਕੇ ਆਈ ਆ, ਉਸ ਦੇ ਵਿਰੋਧ ਵਜੋਂ ਅੱਜ ਬਠਿੰਡਾ ਦੇ ਐਸਈ ਦੇ ਦਫ਼ਤਰ ਮੂਹਰੇ ਧਰਨਾ ਲੱਗਿਆ ਗਾ। ਤੇ ਜਿਹੜਾ ਦੋ ਹਜ਼ਾਰ ਪੱਚੀ ਬਿੱਲ ਚਿੱਪਾਂ ਵਾਲੇ ਪ- ਸਰਕਾਰੀ ਅਦਾਰਿਆਂ ਨੂੰ ਭੋਗ ਪਾ ਕੇ ਚਿੱਪਾਂ ਵਾਲੇ ਮੀਟਰ ਲਾਉਣੇ ਆ, ਤੇ ਜੇ ਚਿੱਪਾਂ ਵਾਲੇ ਮੀਟਰ ਲੱਗ ਗਏ, ਬਿੱਲ ਤਾਂ ਕਿਸਾਨਾਂ ਮਜ਼ਦੂਰਾਂ ਨੂੰ ਪਹਿਲਾਂ ਹੀ ਬਹੁਤ ਆਏ ਪਏ ਆ, ਭਰੇ ਨਹੀਂ ਜਾਂਦੇ, ਮੀਟਰ ਪੱਟੀ ਜਾਂਦੇ ਆ। ਜੇ ਚਿੱਪ ਵਾਲੇ ਮੀਟਰ ਲੱਗਦੇ ਆ ਤੇ ਬਿਜਲੀ ਦਾ ਪਹਿਲਾਂ ਹੀ ਪਹੁੰਚ ਤੋਂ ਬਾਹਰ ਆ, ਤੇ ਜੇ ਚਿੱਪ ਵਾਲੇ ਲੱਗਦੇ, ਜਿਵੇਂ ਮੋਬਾਈਲ ਦੇ ਰੀਚਾਰਜ ਹੁੰਦਾ ਐਂ ਹੋਇਆ ਕਰੂਗਾ। ਜਿਹੜੇ ਮਜ਼ਦੂਰਾਂ ਦਾ ਕੰਮ ਦਾ ਮਸ਼ੀਨਰੀ ਨੇ ਖੋਹ ਲਿਆ, ਕਿਸਾਨੀ ਘਾਟੇ ਦਾ ਸੌਦਾ ਤੇ ਮ- ਸਰਕਾਰੀ ਰੁਜ਼ਗਾਰ ਹੈ ਨਹੀਂ, ਤਾਂ ਫਿਰ ਬਿੱਲ ਆ ਜਿਹੜਾ ਭਰਿਆ ਨਹੀਂ ਜਾਣਾ। ਤੇ ਬਿੱਲ ਜ- ਬਿਜਲੀ ਆ ਜਿਹੜੀ ਨਿੱਕਿਆ ਸਰੀਰ ਦਾ ਜ਼ਰੂਰੀ ਅੰਗ ਬਣ ਗਈ ਆ। ਜੇ ਬਿਜਲੀ ਨਾ ਹੋਵੇ, ਤੜਕੇ ਨਿੱਕੇ ਬੱਚੇ ਵੈਨ ਤੇ ਤਿਆਰ ਕਰਕੇ ਚੜ੍ਹਾਏ ਨਹੀਂ ਜਾਂਦੇ, ਤੇ ਜੇ ਦੋ ਘੰਟੇ ਲਾਈਟ ਦਾ ਕੱਟ ਲੱਗ ਜਾਂਦਾ ਤਾਂ ਮੋਟਰਾਂ ਵਾਲੀਆਂ ਬੰਬੀਆਂ ਨਹੀਂ ਚੱਲਦੀਆਂ ਤੇ ਰੋਟੀ ਪਾਣੀ ਨਹੀਂ ਬਣਦਾ। ਤਾਂ ਕਰਕੇ ਜਿੰਨੇ ਵੀ ਨਿੱਕੇ ਸੰਘਰਸ਼ੀ ਲੋਕ ਆ, ਜਿੰਨੇ ਵੀ ਮਜ਼ਦੂਰ ਕਿਸਾਨ ਆ, ਇਹਦਾ ਵਿਰੋਧ ਕਰਦੇ ਆ ਤੇ ਅੱਜ ਸਾਰੇ ਪੰਜਾਬ 'ਚ ਵੀ ਦੋ ਹਜ਼ਾਰ ਬਿਜਲੀ ਐਕਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ।
ਮੈਂ ਸਤਵਿੰਦਰ ਸਿੰਘ, ਸਰਕਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਭੰਗਲ। ਅੱਜ ਸਾਰੇ ਪੰਜਾਬ ਦੇ ਬਿਜਲੀ ਦਫ਼ਤਰਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਤੇ ਸੀਡ ਬਿੱਲ ਦੋ ਹਜ਼ਾਰ ਪੱਚੀ ਦੀਆਂ ਕਾਪੀਆਂ ਸਾੜ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਸੀਂ ਬਿਜਲੀ ਮੁਲਾਜ਼ਮ ਜਿਹੜੇ ਬਹੁਤ ਮਾੜੀਆਂ ਹਾਲਤਾਂ ਚੋਂ ਲੰਘ ਰਹੇ ਹਾਂ, ਜਿੱਥੇ ਤਿੰਨ ਖੇਤੀ ਕਾਨੂੰਨ ਕਿਸਾਨਾਂ ਦੇ ਉੱਤੇ ਵੱਡਾ ਹਮਲਾ ਸੀ, ਇਹ ਜਿਹੜਾ ਹਮਲਾ ਹੈ ਸਾਡੇ ਉੱਤੇ ਬਹੁਤ ਵੱਡਾ ਹੈ, ਸਾਡੇ ਲਈ ਜ਼ਿੰਦਗੀ ਮੌਤ ਦੀ ਲੜਾਈ ਹੈ। ਅਸੀਂ ਇਸ ਲੜਾਈ ਦੇ ਵਿੱਚ ਜਿੱਥੇ ਸ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਿਜਲੀ ਖੇਤਰ ਦੀਆਂ ਸਮੁੱਚੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜਿਹੜੇ ਸੱਦੇ ਆਉਣਗੇ, ਉਹਨਾਂ ਨੂੰ ਲਾਗੂ ਕਰਾਂਗੇ। ਆਪਦੇ ਖੇਤਰ ਦੇ ਅੰਦਰ ਵੀ ਲਾਮਬੰਦੀ ਕਰਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਜਿਹੜੇ ਇਹ ਹਮਲੇ ਨੇ, ਇਹਨਾਂ ਨੂੰ ਠੱਲਣ ਲਈ ਸੰਘਰਸ਼ ਦਾ ਜਿਹੜਾ ਮੋਰਚਾ ਹੈ, ਉਹ ਹੋਰ ਤਿੱਖਾ ਤੇ ਤੇਜ਼ ਕਰਾਂਗੇ।